ਅੱਜ ਤੋਰੇ ਤੇ ਆਏ ਹੋ ਕੀ ਕਹਿਣਾ ਚਾਹੋਗੇ ਉਹ ਆਪਣਾ ਫੋਨ ਦੇਖ ਪਟਿਆਲਾ ਸ਼ਹਿਰ ਨਿਵਾਸੀਆਂ ਦੀ ਮੰਗ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਹੁਕਮਾਂ ਤੇ ਪਟਿਆਲਾ ਦੇ 올ਡ ਬੱਸ ਸਟੈਂਡ ਨੂੰ ਦੁਬਾਰਾ ਫੇਰ ਆਪਰੇਸ਼ਨਲ ਕਰਨ ਦੀ ਪ੍ਰਪੋਜ਼ਲ ਤਿਆਰ ਹੋ ਚੁੱਕੀ ਆ ਜਿਸ ਤਹਿ ਸਾਨੂੰ ਸਰਕਾਰ ਵੱਲੋਂ ਹੁਕਮ ਆ ਗਿਆ ਵੀ ਬੱਸ ਸਟੈਂਡ ਨੂੰ ਦੁਬਾਰਾ ਆਪਰੇਸ਼ਨਲ ਕਰਨਾ ਉਹਦੇ ਸਬੰਧ ਵਿੱਚ ਪਿਛਲੇ ਦਿਨਾਂ ਤੋਂ ਇੱਥੇ ਬੱਸ ਸਟੈਂਡ 'ਚ ਸਾਬ ਸਫਾਈ ਦਾ ਕੰਮ ਚੱਲ ਰਿਹਾ ਤੇ ਇਹ ਪੁਰਾਣੇ ਬੱਸ ਸਟੈਂਡ ਨੂੰ ਦੁਬਾਰਾ ਦੁਬਾਰਾ ਫਿਰ ਉਪਰੋਚਨਲ ਕੀਤਾ ਜਾ ਰਿਹਾ ਜਿਸ ਤਹਿਤ ਪਟਿਆਲਾ ਸ਼ਹਿਰ ਦੇ ਨਾਲ ਲੱਗਦੇ 25-30 ਕਿਲੋਮੀਟਰ ਦੇ ਏਰੀਏ ਦੇ ਜਿੰਨੇ ਵੀ ਸਾਡੇ ਸ਼ਹਿਰ ਜਿਹੜੇ ਪਟਿਆਲਾ ਨੂੰ ਲੱਗਦੇ ਆ ਚਾਹੇ ਆਪਾਂ ਗੱਲ ਕਰੀਏ ਨਾਬਾ ਦੀ ਪਾਸੋਂ ਉਸ ਤੋਂ ਬਾਅਦ ਪੋਣੀਗੜ ਸਮਾਣਾ ਚੀਕਾ ਦੇਵੀਗੜ੍ਹ ਸਨੌਰ ਰਾਜਪੁਰਾ ਤੇ ਕਨੌਰ ਇਹ ਇਹ ਜਿਹੜੀ ਸਾਰੀ ਬੱਸਿਸਾਂ ਇਹ ਨਵੇਂ ਬੱਸ ਸਟੈਂਡ ਦੇ ਨਾਲ ਨਾਲ ਪੁਰਾਣੇ ਬੱਸ ਸਟੈਂਡ ਨੂੰ ਹੋ ਕੇ ਹੁਣ ਗੁਜ਼ਰਨਗੀਆਂ ਤੇ ਦੂਜੇ ਪਾਸੇ ਜਿਹੜੇ ਪਟਿਆਲਾ ਸ਼ਹਿਰ ਦੇ ਜਿਹੜੇ ਮੇਨ ਪੁਲਿਸਿਸ ਦਾ ਸਾਡੇ ਸਤਿਕਾਰਯੋਗ ਸ਼੍ਰੀ ਦੁਖਨਵਾਰ ਸਾਹਿਬ ਸ਼੍ਰੀ ਕਾਲੀ ਮਾਤਾ ਮੰਦਿਰ ਤੇ ਉਸ ਤੋਂ ਬਾਅਦ ਗੱਲ ਕਰੀਏ ਥਾਪਰ ਕਾਲਜ ਅ ਅਰਜਿੰਦਰਾ ਹਸਪੀਟਲ ਸਿਵਲ ਕੋਰਟ ਵਗੈਰਾ ਜਿੰਨੇ ਵੀ ਇਹ ਸਾਰੀ ਜਗ੍ਹਾ ਹੈਗੇ ਪੁਲਿਸਿਸ ਆ ਇਹ ਸਾਰੀ ਬੱਸਾਂ ਇਨ੍ਹਾਂ ਜਗ੍ਹਾ ਨੂੰ ਹੋ ਕੇ ਗੁਜ਼ਰਨਗੀਆਂ ਕਿੰਨੀ ਕੋਟਨ ਨੂੰ ਅ ਦੇਖੋ ਸੀਐਮ ਸਾਹਿਬ ਦੇ ਹੁਕਮਾਂ ਤੇ ਜਾਂ ਮੇਰੇ ਸਾਹਮਣੇ ਹਫਤੇ 10 ਦਿਨ ਦੇ ਵਿੱਚ ਵਿੱਚ ਇਹ ਦੁਆਰਾ ਆਪਰੇਸ਼ਨ ਕਰਨਾ ਹੈ ਜੇ ਬੱਸਿਸ ਦੀ ਗੱਲ ਕਰੀਏ ਸਟਾਰਟਿੰਗ ਪਹਿਲੇ ਫੇਸ ਚ 200 ਤੋਂ ਲੈ ਕੇ 250 ਟ੍ਰਿਪ ਇਸ ਬੱਸ ਸਟੈਂਡ ਤੋਂ ਪਹਿਲੇ ਫੇਸ ਚੱਲਣਗੇ ਇਹ ਸਰ ਉਦਘਾਟਨ ਤੁਸੀਂ ਕਰੋਗੇ ਜਾਂ ਸੀਐਮ ਸਾਹਿਬ ਮਤਲਬ ਤੁਸੀਂ ਕਹੋ ਜੀ ਮੈਂ ਨਹੀਂ ਇਹ ਸੀਐਮ ਸਾਹਿਬ ਹੀ ਮੇਰੇ ਸਾਹਮਣੇ ਲੱਥੇ ਜਿਹੜੀ ਇਹ ਪੜਿਆਲਾ ਨਿਵਾਸੀਆਂ ਦੁਆਰਾ ਜਿਹੜਾ ਤੋਹਫਾ ਦੇਣਾ ਹੈ ਕਿਉਂਕਿ ਨਵਾਂ ਬੱਸ ਸਟੈਂਡ ਕਿਤੇ ਨਾ ਕਿਤੇ ਸ਼ਹਿਰ ਤੋਂ ਦੂਰ ਹੋਣ ਕਾਰਨ ਜਿਹੜੀ ਸ਼ਹਿਰ ਨਿਵਾਸੀਆਂ ਨੂੰ ਦਿੱਕਤਾਂ ਆ ਰਹੀਆਂ ਸੀਗੀਆਂ ਤੇ ਇਹ ਜਿਹੜਾ ਮਸਲਾ ਸੀਗਾ ਸਾਡੇ ਮਾਨਯੋਗ ਐਮ.ਐਲ.ਏ. ਸਾਹਿਬ ਅਜੀਤਪਾਲ ਸਿੰਘ ਜੀ ਕੋਲੀ ਵੱਲੋਂ ਵਿਧਾਨ ਸਭਾ 'ਚ ਚੱਕਿਆ ਗਿਆ ਸੀਗਾ ਤੇ ਇਹਨਾਂ ਦੀ ਮੰਗ ਨੂੰ ਮੰਨਦੇ ਹੋਏ ਸੀਐਮ ਸਾਹਿਬ ਦੇ ਦੁਆਰਾ ਸਾਨੂੰ ਆਦੇਸ਼ ਹੋਇਆ ਵੀ ਇਸ ਤੇ ਪਲਾਨ ਬਣਾਓ ਤੇ ਸਾਡੇ ਵੱਲੋਂ ਜਿਹੜਾ ਡਿਪਾਰਟਮੈਂਟ ਵੱਲੋਂ ਪਲਾਨ ਤਿਆਰ ਹੋ ਚੁੱਕਾ ਤੇ ਸੀਐਮ ਸਾਹਿਬ ਦੇ ਹੁਕਮਾਂ ਤੇ ਇਹਨੂੰ ਦੁਬਾਰਾ ਚਾਲੂ ਕੀਤਾ ਜਾ ਰਿਹਾ ਸੀ। ਥੈਂਕ ਯੂ। ਦਾ ਵਿਧਾਨ ਸਭਾ ਤੇ اٹھਾਇਆ ਸੀ ਪੁਰਾਣੇ ਬਸ ਸਟੈਂਡ ਦਾ। ਸਰਬੋ ਮੁੱਦਾ ਹੁਣ ਅੱਲ ਵੀ ਹੋ ਗਿਆ ਕਦੋਂ ਤੱਕ ਕੀ ਹਮਤਬਤ ਕਰਦਾ। ਸਰ ਮੈਂ ਧੰਨਵਾਦ ਕਰਦਾ ਹਾਂ। ਦਿਲ ਦੀ ਗਹਿਰਾਈਆਂ ਤੋਂ ਸਾਡੇ ਹਨ ਪਿਆਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇੱਕ ਸਪੈਸ਼ਲ ਮੀਟਿੰਗ ਕਨਵਨ ਕੀਤੀ ਗਈ ਸੀ ਚੰਡੀਗੜ੍ਹ ਦੇ ਵਿੱਚ ਸੈਕਟਰੀਅਟ ਦੇ ਵਿੱਚ ਤੇ ਉੱਥੇ ਸਾਰਾ ਜਿਹੜਾ ਹੈ ਕੋਰ ਆਫ ਦਾ ਮੀਟਿੰਗ ਵਾਸ ਪੁਰਾਣਾ ਬਸਟੈਂਡ ਦਾ ਬਾਈਬਲ ਤੇ ਉਹਨਾਂ ਨੇ ਜਿਹੜਾ ਹੈ ਆਪਣੀ ਦੇਖ ਦੇਖੇਟ ਬਹੁਤ ਅੱਛਾ ਪਲਾਨ ਜਿਹੜਾ ਹੈ ਬਣਵਾਇਆ ਹੈ ਔਰ ਬਹੁਤ ਜਲਦ ਆ ਕੇ ਜਿਹੜਾ ਹੈ ਉਹ ਖੁਦ ਜਿਹੜਾ ਇੱਥੇ ਹੋਣਗੇ ਤੇ ਤੁਹਾਨੂੰ ਸਾਰੇ ਜਿਹੜਾ ਹੈ ਬਰੀਫ ਕਰਨਗੇ ਤੇ ਅਸੀਂ ਲੱਗੇ ਹੋਏ ਹਾਂ ਜੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਇਸ਼ੂਜ਼ ਹੈਗੇ ਨੇ ਉਹ ਸਾਰੇ ਅਡਰੈਸਡ ਹੋ ਜਾਣ ਕੋਈ ਇਹ ਜੀ ਗੱਲ ਰਵੇ ਨਾ ਵੀ ਅਸੀਂ ਪੁਰਾਣਾ ਬੱਸ ਸਟੈਂਡ ਚਲਾ ਵੀ ਰਹੇ ਹਾਂ ਤੇ ਫਿਰ ਤਾਂ ਵੀ ਜਿਹੜਾ ਹੈਗਾ ਲੋਕ ਜਿਹੜੇ ਨੇ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਸੋ ਉਹ ਨਹੀਂ ਹੋਣਾ ਚਾਹੀਦਾ ਅਸੀਂ ਵੀ ਵਿਲ ਇਨਸ਼ੋਰ ਕਿ ਯੂ نو ਸਾਰਾ ਬਾਜ਼ਾਰ ਸਾਰੀ ਜਿਹੜੀ ਲੋਕੈਲਿਟੀ ਵਿਸਿਲਿਟੀ ਹੈਗੀ ਆ ਉਹ ਇਸ ਦਾ ਬੈਨੀਫਿਟ ਲਵੇ ਸਰ ਦੁਕਾਨਦਾਰ ਵੱਲੋਂ ਕਾਫੀ ਸੰਘਰਸ਼ ਕੀਤਾ ਸੋ ਉਸ ਵੀ ਮੂਤੇ ਉਠਾਏਗੇ ਕਿੰਨਾ ਕੋਈ ਫਾਇਦਾ ਤੇ ਮੇਰਾ ਦੇਖੋ ਇਹਨਾਂ ਇਹਨਾਂ ਕਰਕੇ ਹੀ ਮੈਂ ਅਜੇ ਇੱਥੇ ਐਮਐਲਏ ਬਣਿਆ ਹਾਂ ਸੋ ਮੇਰੀ ਡਿਊਟੀ ਬਣਦੀ ਹੈ ਮੈਂ ਮਾਫੀ ਵੀ ਚਾਹਉਣਾ ਤੁਹਾਡੇ ਮਾਧਮ ਰਾਹੀਂ ਕਿ ਇਹਨਾਂ ਨੂੰ ਇੰਨਾ ਚ ਜਿਹੜਾ ਹੈ ਖੇਚਲ ਸੈਣੀ ਪਈ ਪਰ देर जरूर ਹੋ ਗਈ ਹੈ ਪਰ ਜਿਹੜਾ ਮੈਂ ਵਾਦਾ ਕੀਤਾ ਸੀ ਉਹ ਸੀਮ ਸਾਹਿਬ ਨੇ ਫੁੱਲ ਚੜਾ ਰਹੇ ਨੇ ਉਹਦੇ ਤੇ ਜਿੱਥੇ ਉਹਨਾਂ ਦਾ ਧੰਨਵਾਦ ਮੈਂ ਸਾਡੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ ਉਹਨਾਂ ਨੇ ਮੇਰੇ ਤੇ ਫੇਥ ਕੀਤਾ ਵਿਸ਼ਵਾਸ ਕੀਤਾ ਤੇ ਜੋ ਜਿਹੜਾ ਸਾਡਾ ਸੁਪਨਾ ਸੀ ਉਹ ਸੱਚਾਰ ਹੋਣ ਜਾ ਰਹੇ ਮੇਰੀ ਕਦਰ ਲੱਗਣ ਗਿਆ ਫਸਲ ਦੀ ਉਹ ਸਾਰੀਆਂ ਡਿਟੇਲਸ ਸਾਨੂੰ ਦੇ ਦੇਾਂਗੇ ਜੀ ਪਰ ਅੱਛਾ ਹੋਏਗਾ ਜੋ ਵੀ ਹੋਏਗਾ ਸਾਰੀਆਂ ਉਹਨਾਂ ਨੇ ਸ਼ਟਰ ਜਿਹੜਾ ਹੈਗਾ ਇਹ ਮੈਂ ਉਹ ਗੇਟ ਜਿਹੜਾ ਹੈਗਾ ਉਹ ਮੰਗਿਆ ਸੀ ਉੱਥੇ ਤੱਕ ਸਾਨੂੰ ਐਕਸੈਸ ਦਿਓ ਟਾਇਲਟਸ ਹੋਣੇ ਚਾਹੀਦੇ ਨੇ ਸਾਰਾ ਕੁਝ ਪਾਰਕਿੰਗ ਵੈਰਾ एवरीथिंग ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਜਿਹੜਾ ਹੈ ਧਿਆਨ ਚ ਰੱਖਿਆ ਜਾ ਰਿਹਾ ਜੀ ਹਰ ਇੱਕ ਅਜੇ ਵੀਡੀਓ ਵਾਇਰਲ ਹੋ ਰਹੀ ਹੈ ਰਜਿੰਦਰ ਹਸਪਤਾਲ ਪਟਿਆਲਾ ਦੀ ਤੁਹਾਡੇ ਧਿਆਨ ਚ ਹੈ ਕੋਈ ਮਤਲਬ ਅਮਰਜੈਂਸੀ ਦੇ ਵਿੱਚ ਸਰ ਕੋਈ ਮੈਂ ਦੇਖਿਆ ਜੀ ਔਰ ਮੇਰੀ ਗੱਲ ਹੋਈ ਹੈ ਐਸਐਸਬੀ ਸਾਹਿਬ ਦੇ ਨਾਲ ਕਿਸੇ ਵੀ ਗੁੰਡੇ ਬਦਮਾਸ਼ ਨੂੰ ਹੋਰਾ ਜਿੰਨੀ ਵੀ ਜਿਹੜੀ ਹੈ ਉਹ ਲਿਵਰੇਜ ਨਹੀਂ ਦਿੱਤੀ ਜਾਏਗੀ ਮੈਂ ਕਿਹਾ ਵੀ ਅਜਿਹਾ ਉਹਨਾਂ ਨੂੰ ਵੀ ਇਮੀਡੀਏਟਲੀ ਜਿਹੜਾ ਹੈ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜਿਹੜਾ ਹੈ ਕੁਝ ਉਹਨਾਂ ਤੇ ਐਕਸ਼ਨ ਹੋਵੇ ਸਰ ਸਾਡੇ ਪ੍ਰੋਫੈਸਰ ਸੁਮੇਤ ਨੇ ਵੀਡੀਓ ਦੇ ਸਾਹਮਣੇ ਇਲਜ਼ਾਮ ਲਾਇਆ ਸਰਕਾਰ ਦੇ ਕਿ ਏਸੀ ਮਾਰਕ ਕੋਲੇ ਜਿਹੜੀ ਕਾਰ ਪਾਰਕਿੰਗ ਦਾ ਨਿਯਾਇਤ ਚੱਲ ਰਹੀ ਆ ਕਿ ਇਹ ਟੈਂਡਰ ਕੋਈ ਲਿਆ ਨਹੀਂ ਹੈਗਾ ਇਹਦੇ ਬਾਰੇ ਸਰ ਛੱਡੋ ਜੀ ਬੰਦਾ ਕੋਈ ਹੋਰ ਪਹਿਲਾਂ ਕਾਂਗਰਸ ਫਿਰ ਬੀਜੇਪੀ ਫਿਰ ਪੀਐਲਪੀ ਬਤਾਈ ਕਿਹੜੀ ਕਿਹੜੀਆਂ ਪਾਰਟੀ ਜਾ ਆਮ ਆਦਮੀ ਪਾਰਟੀ ਜਾ ਹੁਣ ਕੱਲ ਪਰਸੋਂ ਮੈਂ ਕਹਿੰਦਾ ਸੀ ਵੀ ਮੈਂ ਆਉਣਾ ਜੀ ਇੱਥੇ ਤੁਹਾਡੇ ਕੋਲੇ ਆਮ ਆਦਮੀ ਪਾਰਟੀ ਜਾ ਅੱਜ ਆਮ ਆਦਮੀ ਪਾਰਟੀ ਮਾਰੀ ਹੋ ਗਈ ਇਸ ਤੇ ਫਰਸਟ੍ਰੇਟਡ ਮੈਂ ਥੈਂਕ ਯੂ